ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ, ਆਪਾਂ ਇਹ ਸਲਵਾਰ ਦੇ ਪਹੁੰਚਿਆਂ ਤੇ ਵਰਕ ਕਰਦੇ ਹਾਂ। ਦੇਖੋ, ਇੱਧਰ ਆਪਣੇ ਇਹ ਡਿਜ਼ਾਈਨ ਚੱਲੀ ਜਾਂਦਾ। ਦੇਖੋ, ਇਹਦੇ ਵਿੱਚ 6 ਕਲਰ ਹੈ, ਅਸੀਂ 2 ਕਲਰ ਹੀ ਰੱਖੇ ਆ। ਤੇ ਇਹਦਾ ਆਪਾਂ ਕੱਟ ਵਰਕ ਨਾਲ ਦਾ ਰੱਖਿਆ ਬਸ, ਤੇ ਫੁੱਲ ਇਹਦੇ ਰੱਖਿਆ। ਆਪਾਂ ਇੱਕ ਪਹੁੰਚਾ ਤਿਆਰ ਕਰ ਲਿਆ। ਦੇਖੋ, ਇਹਦਾ ਆਪਾਂ ਕੱਟ ਵਰਕ ਨਾਲ ਦੇ ਧਾਗੇ ਦਾ ਰੱਖਿਆ ਤੇ ਆਪਾਂ 2 ਕਲਰ ਹੀ ਪਾਏ ਆ। ਇੱਕ ਸੂਟ ਤਿਆਰ ਕੀਤਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਇੱਧਰ ਆਪਣਾ ਇਹ ਕੱਟ ਵਰਕ ਹੋਈ ਜਾਂਦਾ। ਦੇਖੋ, ਇੱਧਰ ਆਪਣਾ ਇੱਥੇ ਚੱਲੀ ਜਾਂਦਾ ਕੱਟ ਵਰਕ। ਫਿਰ ਤੁਹਾਨੂੰ ਸੂਟ ਦਿਖਾਉਣੇ। ਚੱਲੋ, ਦੇਖੋ ਜੀ, ਆਪਣਾ ਲਾਸਟ ਦਾ ਇਹ ਬਿੰਦੀਆਂ ਜਿਹੀਆਂ ਲਾਈ ਜਾਂਦੀ ਵਿੱਚ। ਚਲੋ ਸੂਟ ਦਿਖਾਉਂਦੇ ਹਾਂ। ਦੇਖੋ ਜੀ, ਆਪਾਂ ਸੂਟ ਦੇ ਘੇਰਾ ਤਿਆਰ ਕੀਤਾ, ਘੇਰੇ ਤੇ ਵਰਕ ਕੀਤਾ। ਦੇਖੋ, ਇਹ ਵੀ ਆਪਾਂ ਇਸੇ ਮਸ਼ੀਨ ਤੇ ਕੀਤਾ ਤੇ ਇਹਦਾ ਆਪਾਂ 21 ਇੰਚ ਘੇਰਾ ਤਿਆਰ ਕੀਤਾ। ਹਲਕੀ ਜਿਹੀ ਬੇਲ ਪਾਈ ਆਪਾਂ ਇਹ। ਤੇ ਜਿਹੜੇ ਆਪਾਂ ਇੱਧਰ ਬਾਹਾਂ ਤੇ ਡਿਜ਼ਾਈਨ ਤਿਆਰ ਕੀਤਾ ਇਹਨੇ, ਇੱਕ ਇਹਦੀਆਂ ਬਾਹਾਂ ਤਿਆਰ ਕੀਤੀਆਂ ਤੇ ਇੱਕ ਆਪਾਂ ਘੇਰਾ। ਦੇਖੋ, ਇਹ ਇਹਦੀਆਂ ਬਾਹਾਂ ਤੇ, ਇੱਕ ਇਹ ਸੀ ਬਾਹਾਂ ਤੇ। ਤੇ ਇਹ ਜਿਹੜੇ ਇਹ ਸਲਵਾਰ ਕੀਤੀ ਹੈ, ਸਟੇਟ ਸਲਵਾਰ ਦੇ ਪਹੁੰਚੇ ਤਿਆਰ ਕੀਤੇ ਆਪਾਂ। ਦੇਖੋ, 2 ਕਲਰ ਪਾਏ ਆ, ਦੂਜੇ ਦੋਨਾਂ ਪਾਸੇ ਹੀ ਕੀਤੇ ਆਪਾਂ, ਇੱਕ ਦੂਜੇ ਪਾਸੇ ਆ ਗਈ। ਅਸੀਂ ਇਹ ਆਪਾਂ ਪਹੁੰਚਿਆਂ ਤੇ ਵਰਕ ਕੀਤਾ ਤੇ ਇਹ ਆਪਾਂ ਸੂਟ ਤਿਆਰ ਕੀਤਾ। ਜੇ ਤੁਸੀਂ ਵੀ ਆਪਾਂ ਤੋਂ ਸੋਹਣੇ ਸੋਹਣੇ ਸੂਟ ਤਿਆਰ ਕਰਵਾਉਣੇ ਆ ਤਾਂ ਆਪਾਂ ਨੂੰ ਆਰਡਰ ਕਰ ਸਕਦੇ ਹੋ WhatsApp ਤੇ, ਤੇ ਆਪਣਾ ਨੰਬਰ ਦਿੱਤਾ ਹੁੰਦਾ। ਤੇ ਸਿੰਧੀ ਬੂਟੀ ਦੇ ਜਾਂ ਨੀਡਲ ਵਰਕ ਦੇ ਸੂਟ ਤਿਆਰ ਕਰਵਾਉਣੇ, ਪੇਂਟ ਵਾਲੇ, ਉਹ ਵੀ ਕਰਵਾ ਸਕਦੇ ਹੋ। ਜਿਹੇ ਜਿਹੇ ਕੱਪੜੇ ਤੇ ਆਖੋਗੇ ਉਹੋ ਜਿਹੇ ਤੇ ਤਿਆਰ ਕਰਕੇ ਦੇਵਾਂਗੇ। ਤੇ ਸਫਾਈ ਦੇਖੋ ਤੁਸੀਂ ਇਸ ਤੇ ਕਿੰਨੀ ਸਫਾਈ ਆਈ ਹੋਈ ਹੈ, ਤੇ ਇਹਦੀ ਸਫਾਈ ਵੇਖੋ।
ਇਹ ਆਪਾਂ ਨਾਲ ਦਾ ਹੀ ਕਲਰ ਪਾਇਆ ਇੱਕ ਤੇ ਆਪਾਂ ਦੋ ਕਲਰ ਪਾਏ ਆ। ਜਾਂ ਕਮੀਜ਼ ਹੈ, ਕਮੀਜ਼ ਨਾਲ ਦਾ ਕਲਰ ਹੈ ਇਹ, ਤੇ ਇਹ ਸਲਵਾਰ ਹੈ। ਇਹ 'ਚ ਵਾਈਟ ਜਿਹਾ ਹੀ ਆਉਂਦਾ ਤੇ ਇਹ ਹੈਗਾ ਜਾਮਣੀ ਜਿਹਾ ਫਿੱਕਾ ਜਿਹਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਹੋਰ ਡਿਜ਼ਾਈਨ ਲੈ ਕੇ ਸੋਹਣੇ ਸੋਹਣੇ ਸੂਟਾਂ ਦੇ। ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।